ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੋਇੰਦਵਾਲ ਸਾਹਿਬ ਜੀ ਦਾ ਮੇਲਾ। ਕੀ ਤੁਸੀਂ ਜਾਣਦੇ ਹੋ ਕਿ ਭਾਦੋਂ ਦੀ ਪੁੰਨਿਆ ਨੂੰ ਗੋਇੰਦਵਾਲ ਸਾਹਿਬ ਵਿਖੇ ਮੇਲਾ ਕਿਉਂ ਲੱਗਦਾ ਹੈ? ਭਾਦੋਂ ਦੀ ਇਸ ਪੁੰਨਿਆ ਦਾ ਸਿੱਖ ਇਤਿਹਾਸ ਨਾਲ ਕੀ ਸੰਬੰਧ ਹੈ? ਅੱਜ ਆਪਾਂ ਇਸ ਬਾਰੇ ਵਿਚਾਰ ਕਰਦੇ ਹਾਂ। ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ। ਇਹ ਅਸਥਾਨ ਦੂਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਹੁਕਮ ਨਾਲ ਸੰਮਤ 1603 ਈਸਵੀ ਸੰਨ 1546 ਨੂੰ ਤੀਸਰੇ ਗੁਰੂ ਅਮਰਦਾਸ ਮਹਾਰਾਜ ਨੇ ਵਸਾਉਣਾ ਸ਼ੁਰੂ ਕੀਤਾ ਸੀ। 1552 ਵਿੱਚ ਗੁਰਗੱਦੀ ਮਿਲਣ ਤੋਂ ਬਾਅਦ ਧੰਨ ਗੁਰੂ ਅਮਰਦਾਸ ਸਾਹਿਬ ਜੀ ਪੱਕੇ ਤੌਰ ਤੇ ਗੋਇੰਦਵਾਲ ਹੀ ਜਾ ਵਸੇ। ਪਰਿਵਾਰ ਤਾਂ ਪਹਿਲਾਂ ਹੀ ਗੋਇੰਦਵਾਲ ਸਾਹਿਬ ਲੈ ਆਏ ਸੀ। ਗੁਰੂ ਜੀ ਨੇ ਕਈ ਸਾਲਾਂ ਦੀ ਮਿਹਨਤ ਦੇ ਨਾਲ ਸੰਗਤ ਕੋਲੋਂ ਬਾਉਲੀ ਸਾਹਿਬ ਤਿਆਰ ਕਰਵਾਇਆ। ਇੱਥੇ ਹੀ ਗੁਰੂ ਰਾਮਦਾਸ ਜੀ ਭਾਈ ਜੇਠਾ ਜੀ ਦੇ ਰੂਪ ਵਿੱਚ ਟੋਕਰੀ ਢੋਂਦੇ ਰਹੇ ਤੇ ਦਿਨ ਰਾਤ ਸੇਵਾ ਕਰਦੇ ਰਹੇ। ਗੁਰੂ ਅਮਰਦਾਸ ਜੀ ਦੀਆਂ ਦੋ ਧੀਆਂ ਸਨ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਵੱਡੀ ਧੀ ਬੀਬੀ ਦਾਨੀ ਜੀ ਦਾ ਵਿਆਹ ਭਾਈ ਰਾਮਾ ਜੀ ਦੇ ਨਾਲ ਕਰਵਾ ਦਿੱਤਾ ਅਤੇ ਛੋਟੀ ਧੀ ਦਾ ਵਿਆਹ ਭਾਈ ਜੇਠਾ ਜੀ ਨਾਲ ਕਰਵਾ ਦਿੱਤਾ। ਗੁਰੂ ਅਮਰਦਾਸ ਜੀ ਤੋਂ ਬਾਅਦ ਗੁਰਗੱਦੀ ਲਈ ਚਾਰ ਦਾਅਵੇਦਾਰ ਸੀ। ਚਾਰਾਂ ਦੇ ਨਾਲ ਗੁਰੂ ਜੀ ਦਾ ਸੰਸਾਰਿਕ ਤੌਰ ਤੇ ਰਿਸ਼ਤਾ ਵੀ ਸੀ। ਦੋ ਤੇ ਪੁੱਤਰ ਸਨ, ਮੋਹਨ ਦਾਸ ਤੇ ਮੋਹਰੀ ਜੀ, ਤੇ ਦੋ ਸਤਿਗੁਰੂ ਸਾਹਿਬ ਜੀ ਦੇ ਜਵਾਈ ਸਨ, ਭਾਈ ਰਾਮਾ ਜੀ ਤੇ ਭਾਈ ਜੇਠਾ ਜੀ। ਜਦੋਂ ਪਹਿਲੇ ਤੇ ਦੂਜੇ ਸਤਿਗੁਰਾਂ ਦੀ ਤਰ੍ਹਾਂ ਅੰਤਰਜਾਮੀ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਪਰਖ ਕੀਤੀ ਤਾਂ ਸਾਰਿਆਂ ਦੇ ਵਿੱਚੋਂ ਭਾਈ ਜੇਠਾ ਜੀ ਖਰੇ ਉਤਰੇ। ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਤਾਂ ਪਹਿਲਾਂ ਹੀ ਪਰਖ ਲਿਆ ਸੀ, ਬਾਕੀ ਉਹਨਾਂ ਵਿੱਚੋਂ ਗੁਰੂ ਪੁੱਤਰ ਹੋਣ ਦਾ ਮਾਣ ਵੀ ਸੀ। ਸੋ ਜੋ ਪਾਤਸ਼ਾਹ ਜੀ ਨੂੰ ਭਾਇਆ ਨਹੀਂ, ਪਰ ਦੋਵਾਂ ਜਵਾਈਆਂ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ, ਇਹ ਇੱਕ ਵੱਡੇ ਸੇਵਾਦਾਰ ਤੇ ਬੜੀ ਸ਼ਰਧਾ ਭਾਵਨਾ ਵਾਲੇ ਸੀ। ਇਹਨਾਂ ਦੇ ਪਰਖਣ ਦੀ ਵਿਧੀ ਕਵੀ ਰਾਜ ਭਾਈ ਸੰਤੋਖ ਸਿੰਘ ਹੋਣਾਂ ਨੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਬੜੀ ਵਿਸਤਾਰ ਨਾਲ ਬੜੀ ਸੋਹਣੀ ਲਿਖੀ ਹੈ।
ਭਾਈ ਸਾਹਿਬ ਜੀ ਲਿਖਦੇ ਹਨ ਕਿ ਇੱਕ ਦਿਨ ਗੁਰੂ ਜੀ ਨੇ ਦੋਵਾਂ ਨੂੰ ਆਪਣੇ ਕੋਲ ਬੁਲਾਇਆ। ਪਹਿਲਾਂ ਭਾਈ ਰਾਮਾ ਜੀ ਨੂੰ ਕਿਹਾ, ਸਾਡੇ ਲਈ ਬਾਉਲੀ ਸਾਹਿਬ ਲਾਗੇ ਸੋਹਣਾ ਜਿਹਾ ਥੜਾ ਬਣਵਾਓ, ਉੱਥੇ ਅਸੀਂ ਬੈਠਿਆ ਕਰਨਾ। ਫਿਰ ਦੂਜੇ ਪਾਸੇ ਭਾਈ ਜੇਠਾ ਜੀ ਨੂੰ ਕਿਹਾ, ਤੁਸੀਂ ਵੀ ਸਾਡੇ ਬੈਠਣ ਲਈ ਇੱਕ ਸੋਹਣਾ ਜਿਹਾ ਥੜਾ ਬਣਾਓ। ਥੜੇ ਬਣਾਉਣ ਦਾ ਹੁਕਮ ਕਰਕੇ ਗੁਰੂ ਜੀ ਵਾਪਸ ਆ ਗਏ। ਸਾਰਾ ਦਿਨ ਮਿਹਨਤ ਕਰਕੇ ਦੋਵਾਂ ਨੇ ਵੱਖਰੇ ਵੱਖਰੇ ਥੜੇ ਬਣਾਏ। ਸ਼ਾਮਾਂ ਨੂੰ ਗੁਰੂ ਜੀ ਥੜੇ ਵੇਖਣ ਲਈ ਆਏ। ਪਹਿਲਾਂ ਭਾਈ ਰਾਮੇ ਦਾ ਜਾ ਕੇ ਦੇਖਿਆ ਤੇ ਕਿਹਾ, ਪੁੱਤਰ, ਥੜਾ ਠੀਕ ਨਹੀਂ ਬਣਿਆ, ਇਸ ਨੂੰ ਦੁਬਾਰਾ ਬਣਾਓ। ਗੁਰੂ ਜੀ ਨੇ ਆਪ ਹੱਥੀਂ ਲਕੀਰਾਂ ਖਿੱਚ ਕੇ ਦੱਸੀਆਂ। ਰਾਮਾ ਜੀ ਦੇ ਮਨ ਨੂੰ ਬਹੁਤ ਸੱਟ ਵੱਜੀ ਤੇ ਉਹ ਉਦਾਸ ਹੋ ਗਏ। ਪਸੰਦ ਪਤਾ ਨਹੀਂ ਕਿਉਂ ਨਹੀਂ ਆਇਆ, ਪਰ ਗੁਰੂ ਹੁਕਮ ਸੁਣ ਕੇ ਥੜਾ ਢਾਹ ਦਿੱਤਾ। ਫਿਰ ਗੁਰੂ ਜੀ ਭਾਈ ਜੇਠਾ ਜੀ ਕੋਲ ਗਏ ਤੇ ਉਹਨਾਂ ਨੂੰ ਵੀ ਇੱਦਾਂ ਹੀ ਕਿਹਾ ਕਿ ਪੁੱਤਰ ਜੀ, ਥੜਾ ਠੀਕ ਨਹੀਂ ਬਣਿਆ, ਤੁਸੀਂ ਵੀ ਇਸ ਨੂੰ ਢਾਹ ਕੇ ਦੁਬਾਰਾ ਬਣਾਓ। ਤੇ ਉਹਨਾਂ ਨੂੰ ਵੀ ਆਪ ਹੱਥਾਂ ਨਾਲ ਲਕੀਰਾਂ ਖਿੱਚ ਕੇ ਦਿੱਤੀਆਂ। ਭਾਈ ਜੇਠਾ ਜੀ ਨੇ ਦੋਵੇਂ ਹੱਥ ਜੋੜ ਕੇ ਗਲਤ ਥੜਾ ਬਣਾਉਣ ਲਈ ਮਾਫ਼ੀ ਮੰਗੀ ਤੇ ਬਿਨਾਂ ਮੱਥੇ ਵੱਟ ਪਾਇਆਂ ਥੜਾ ਢਾਹ ਦਿੱਤਾ। ਉਹਨਾਂ ਨੂੰ ਵੀ ਗੁਰੂ ਜੀ ਨੇ ਸੋਟੀ ਨਾਲ ਲਕੀਰਾਂ ਵਾਹ ਕੇ ਦਿੱਤੀਆਂ ਕਿ ਇੱਦਾਂ ਦਾ ਥੜਾ ਬਣਾ ਕੇ ਦਿਓ। ਇੱਦਾਂ ਸਮਝਾ ਕੇ ਫਿਰ ਅਗਲੇ ਦਿਨ ਥੜੇ ਤਿਆਰ ਕੀਤੇ ਗਏ। ਪੂਰੀ ਤਰ੍ਹਾਂ ਜਦੋਂ ਥੜੇ ਤਿਆਰ ਹੋ ਗਏ, ਫਿਰ ਦੇਖਣ ਗਏ ਤੇ ਕਹਿਣ ਲੱਗੇ, ਨਹੀਂ, ਕੰਧਾਂ ਟੇਢੀਆਂ ਹਨ, ਇਹ ਸਹੀ ਨਹੀਂ ਬਣੇ। ਇੱਦਾਂ ਹੀ 4-5 ਦਿਨ ਲੰਘ ਗਏ। ਰੋਜ਼ ਕੋਈ ਨਾ ਕੋਈ ਕਮੀ ਕੱਢ ਦਿੰਦੇ ਰਹੇ ਤੇ ਥੜਿਆਂ ਨੂੰ ਢਾਹ ਦੇਣ ਦਾ ਹੁਕਮ ਦਿੰਦੇ ਰਹੇ। ਭਾਈ ਰਾਮਾ ਜੀ ਦਾ ਸਬਰ ਟੁੱਟ ਗਿਆ ਤੇ ਕਹਿਣ ਲੱਗਾ, ਮਹਾਰਾਜ, ਇਹਦੇ ਤੋਂ ਵਧੀਆ ਮੈਂ ਨਹੀਂ ਬਣਾ ਸਕਦਾ। ਮੈਂ ਸਾਰਾ ਦਿਨ ਮਿਹਨਤ ਕਰਦਾ ਹਾਂ, ਤੁਹਾਡੇ ਪਤਾ ਨਹੀਂ ਕਿਉਂ ਨਹੀਂ ਪਸੰਦ ਆਉਂਦਾ। ਤੁਸੀਂ ਆਪ ਹੀ ਲਕੀਰਾਂ ਖਿੱਚ ਕੇ ਦਿੰਦੇ ਹੋ, ਫਿਰ ਵੀ ਕਹਿੰਦੇ ਹੋ ਇਹ ਠੀਕ ਨਹੀਂ ਬਣਿਆ। ਤੁਹਾਨੂੰ ਆਪਣਾ ਕਿਹਾ ਆਪ ਹੀ ਚੇਤੇ ਭੁੱਲ ਜਾਂਦਾ ਹੈ, ਤੁਹਾਡੀ ਉਮਰ ਵਡੇਰੀ ਹੋ ਗਈ ਹੈ। ਸੋ ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਮੇਰੇ ਕੋਲ ਹੋਰ ਥੜੇ ਨਹੀਂ ਬਣਦੇ। ਸੁਣ ਕੇ ਗੁਰੂ ਜੀ ਚੁੱਪ ਰਹੇ ਤੇ ਹੌਲੀ-ਹੌਲੀ ਚੱਲਦਿਆਂ ਹੋਇਆਂ ਦੂਜੇ ਪਾਸੇ ਭਾਈ ਜੇਠਾ ਜੀ ਕੋਲ ਆ ਗਏ। ਉਹਨਾਂ ਨੇ ਵੀ ਥੜਾ ਤਿਆਰ ਕਰ ਲਿਆ ਸੀ ਤੇ ਕਿਹਾ, ਜੇਠਿਆ, ਸਾਨੂੰ ਥੜਾ ਪਸੰਦ ਨਹੀਂ ਆਇਆ। ਹੁਕਮ ਕਰ ਦਿੱਤਾ ਕਿ ਇਹ ਵੀ ਥੜਾ ਢਾਹ ਦਿਓ। ਜੇਠਾ ਜੀ ਨੇ ਮਾਫ਼ੀ ਮੰਗੀ, ਜੇ ਪਾਤਸ਼ਾਹ ਤੁਸੀਂ ਕਿੰਨੀ ਵਾਰ ਸਮਝਾ ਕੇ ਗਏ ਹੋ, ਮੈਂ ਹੀ ਮੂਰਖ ਹਾਂ ਜਿਸ ਨੂੰ ਸਮਝ ਨਹੀਂ ਆਉਂਦੀ। ਗੁਰੂ ਜੀ, ਮੇਰੀ ਹੀ ਮੱਤ ਥੋੜ੍ਹੀ ਹੈ, ਅੱਗੇ ਤੋਂ ਮੈਨੂੰ ਮੱਤ ਬਖਸ਼ੋ। ਜਿਵੇਂ ਦਾ ਤੁਸੀਂ ਥੜਾ ਕਹਿੰਦੇ ਹੋ, ਮੈਂ ਉੱਦਾਂ ਦਾ ਹੀ ਥੜਾ ਬਣਾ ਕੇ ਦੇਵਾਂਗਾ, ਜੋ ਤੁਹਾਡੇ ਬੈਠਣ ਦੇ ਯੋਗ ਹੋਵੇ। ਗੁਰੂ ਜੀ ਖੁਸ਼ ਹੋ ਗਏ ਤੇ ਕਹਿਣ ਲੱਗੇ ਕਿ ਜੇਠਿਆ, ਮੈਂ ਬਾਹਰ ਵਾਲੇ ਥੜ੍ਹੇ 'ਤੇ ਨਹੀਂ ਬੈਠਣਾ, ਤੇਰੇ ਅੰਦਰ ਵਾਲੇ ਥੜ੍ਹੇ 'ਤੇ ਬੈਠਣਾ ਹੈ। ਸਾਨੂੰ ਤੇਰਾ ਅੰਦਰ ਪਸੰਦ ਹੈ। ਪੁੱਤਰ, ਤੇਰੇ ਵਰਗਾ ਥੜਾ ਦੁਨੀਆ ਵਿੱਚ ਹੋਰ ਕੋਈ ਨਹੀਂ ਬਣਾ ਸਕਦਾ। ਫਿਰ ਗੁਰੂ ਜੀ ਨੇ ਸਾਰੀ ਸੰਗਤ ਨੂੰ ਇਕੱਠਿਆਂ ਕੀਤਾ ਤੇ ਭਾਈ ਜੇਠਾ ਜੀ ਨੂੰ ਨਵਾਂ ਚੋਲਾ ਪਵਾਇਆ ਤੇ ਆਪਣੇ ਤਖ਼ਤ ਦੇ ਉੱਪਰ ਬਿਠਾਇਆ। 5 ਪੈਸੇ ਤੇ ਨਾਰੀਅਲ ਰੱਖ ਕੇ ਪਰਕਰਮਾ ਕਰਕੇ ਮੱਥਾ ਟੇਕਦਿਆਂ ਗੁਰੂ ਜੀ ਦੇ ਹੁਕਮ ਨਾਲ ਬਾਬਾ ਬੁੱਢਾ ਜੀ ਨੇ ਭਾਈ ਜੇਠਾ ਜੀ ਨੂੰ ਗੁਰਗੱਦੀ ਦਾ ਤਿਲਕ ਲਗਾਇਆ। ਗੁਰਗੱਦੀ ਸਮੇਂ ਭਾਈ ਜੇਠਾ ਜੀ ਨੂੰ ਗੁਰੂ ਰਾਮਦਾਸ ਜੀ ਦਾ ਨਾਮ ਗੁਰੂ ਅਮਰਦਾਸ ਜੀ ਨੇ ਦਿੱਤਾ ਸੀ। ਭਾਦੋਂ ਦੀ ਪੁੰਨਿਆ ਤੋਂ 2 ਦਿਨ ਪਹਿਲਾਂ ਸੰਮਤ 1631, 2 ਦਿਨ ਸੰਨ 1574 ਨੂੰ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਮਿਲੀ। ਫਿਰ ਗੁਰੂ ਅਮਰਦਾਸ ਜੀ ਨੇ ਸਾਰੀ ਸੰਗਤ ਨੂੰ ਕਿਹਾ ਕਿ ਅੱਜ ਤੋਂ ਇਹ ਗੁਰੂ ਰਾਮਦਾਸ ਜੀ ਦੇ ਨਾਮ ਤੋਂ ਜਾਣੇ ਜਾਣਗੇ। ਭਾਦੋਂ ਦੀ ਪੁੰਨਿਆ 1574 ਈਸਵੀ ਨੂੰ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾ ਗਏ।